ਮਲਤ ਲਾਈਵ ਦੇਖ ਰਿਹਾ ਤੁਸੀਂ ਤੇ ਮੈਂ ਹਾਂ ਬਿਆਨ ਸਿੰਘ ਰੋੜੀਆਂ ਇਸ ਵੇਲੇ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਿੰਘਾ ਦੌਦ ਦੇ ਵਿੱਚ ਮੌਜੂਦ ਹਾਂ ਜਿੱਥੇ ਬੀਤੀ ਕੱਲ ਅਗਵਾਕਾਰਾਂ ਦੇ ਵੱਲੋਂ ਇੱਕ ਬੱਚੇ ਨੂੰ ਅਗਵਾ ਕਰ ਲਿਆ ਗਿਆ ਸੀ ਤੇ ਮਹਿਜ 18 ਤੋਂ 19 ਘੰਟਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਮੁਸਤਫਦੀ ਦੇ ਕਾਰਨ ਇਹ ਬੱਚਾ ਪੰਜਾਬ ਪੁਲਿਸ ਨੇ ਬਰਾਮਦ ਕਰ ਲਿਆ ਸਹੀ ਸਲਾਮਤ ਤੇ ਦਸਨਯੋਗ ਜਿਹੜੇ ਅਗਵਾਕਾਰ ਸੀ ਉਹਨਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ ਤੇ ਉਹ ਬਿਲਕੁਲ ਸਿੱਧੀਆਂ ਤਸਵੀਰਾਂ ਇਸ ਵੇਲੇ ਤੁਹਾਨੂੰ ਪਿੰਡਸੀਆਂ ਤੋਂ ਦਿਖਾ ਰਿਹਾ ਸਿੱਧੀਆਂ ਤਸਵੀਰਾਂ ਨੇ ਇਹ ਤੇ ਘਰ ਦੇ ਵਿੱਚ ਇਕੱਠੇ ਰੱਖਿਆ ਤੇ ਪੂਰਾ ਤੇ ਜਿਹੜੇ ਨਗਰ ਵਾਲੇ ਨੇ ਪਿੰਡ ਵਾਲੇ ਨੇ ਉਹਨਾਂ ਦਾ ਤਾਂਤਾ ਲੱਗਿਆ ਹੋਇਆ ਇੱਥੇ ਬੱਚਿਆਂ ਨੂੰ ਵੇਖਣ ਵਾਸਤੇ ਤੇ ਕਿਤਨਾ ਕਿਤੇ ਇਹ ਬਹੁਤ ਚੰਗੀ ਕਾਰਗੁਜ਼ਾਰੀ ਹੈ ਜਿਹੜੀ ਪੰਜਾਬ ਪੁਰਸ ਦੀ ਇੱਥੇ ਹੁੰਦੀ ਨਜ਼ਰ ਆ ਰਹੀ ਹੈ ਤੇ ਪੰਜਾਬ ਪੁਰਸ ਨੂੰ ਪਿੰਡ ਵਾਸੀਆਂ ਦੇ ਵੱਲੋਂ ਸਵਾਭਸ਼ ਵੀ ਕਿਹਾ ਜਾ ਰਿਹਾ ਤੇ ਆਓ ਗੱਲਬਾਤ ਕਰ ਲੈਣੇ ਆ ਸਾਡੇ ਨਾਲ ਐਮਐਲਏ ਜਿਹੜੇ ਗਜਨ ਮਾਤਾ ਸਾਹਿਬ ਨੇ ਉਹਨੇ ਤੇ ਪਰਿਵਾਰਕ ਮੈਂਬਰ ਨਾਲ ਗੱਲਬਾਤ ਕਰਦੇ ਆ ਹਾਂਜੀ ਬਜ਼ੁਰਗੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਬੱਚਾ ਮਿਲ ਗਿਆ ਜੀ ਸਹੀ ਸਲਾਮਤ ਮਿਲ ਗਿਆ ਕੀ ਕਹਿਣਾ ਚਾਹਦੇ ਹੋ ਅਸੀਂ ਕਹਿੰਦੇ ਜੀ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਹੈ ਬਹੁਤ ਮਿਹਨਤ ਨਾਲ ਇਹਨਾਂ ਨੇ ਕੀਤੀ ਹੈ ਤੇ ਬੱਚਾ ਸਾਡਾ ਸਹੀ ਸਲਾਮਤ ਮਿਲਿਆ ਜੀ ਬਹੁਤ ਅਸੀਂ ਸਰਕਾਰ ਦੇ ਮਤਲਬ ਧੰਨਵਾਦੀਆਂ ਰਹਿਣੀ ਆ ਤੁਸੀਂ ਕਿੰਨੀ ਆਸ ਰੱਖਦੇ ਸੀ ਕਿ ਪੰਜਾਬ ਪੁਲਿਸ ਹੈ ਜਿਹੜੀ ਇਹ ਕੰਮ ਵਧੀਆ ਕਰੂਗਾ ਆਸ ਸਾਨੂੰ ਸੀ ਜੀ ਪੂਰੀ ਵੀ ਮਤਲਬ ਜਿਸ ਤਰ੍ਹਾਂ ਲੱਗੇ ਤੇ ਕੱਲ ਦੇ ਵੀ ਸਾਨੂੰ ਪੂਰੀ ਆਸ ਸੀ ਵੀ ਬਹੁਤ ਮਿਹਨਤਾਂ ਲੱਗਿਆ ਵੀ ਸਾਡਾ ਸਫਲਤਾ ਮਿਲੂ ਅ ਕੀ ਹੋਰ ਵੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹਾਂ ਕੀ ਮੈਸੇਜ ਇਹ ਹੈ ਜੀ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਨੇ ਉਹ ਤੁਸੀਂ ਦੇਰੀ ਵੀ ਹੋਈ ਕਿਸੇ ਪ੍ਰਕਾਰ ਦੀ ਸਮਝੀ ਜੀ ਨਹੀਂ ਦੇਰੀ ਕੋਈ ਹੋਈ ਨਹੀਂ ਜੀ ਜਦੋਂ ਪੁਲਿਸ ਨੇ ਆਪਣਾ ਕੰਮ ਸ਼ੁਰੂ ਕਰਤਾ ਤੇ ਕੱਲ ਦੀ ਲੱਗੀ ਹੋਈ ਆ ਪੁਲਿਸ ਜੀ ਐ ਮੈਸਜ ਇਹ ਹੀ ਜਾਊਗਾ ਜੀ ਜੇ ਮਤਲਬ ਕੋਈ ਇਹੋ ਜਿਹਾ ਬੰਦਾ ਕੰਮ ਕਰਦਾ ਤਾਂ ਹੁਣ ਮਤਲਬ ਸ਼ਕਤੀ ਨਾਲ ਬਹੁਤ ਪ੍ਰਸ਼ਾਸਨ ਕੰਮ ਕਰ ਰਿਹਾ ਤੇ ਉਹਨਾਂ ਨੂੰ ਆਪਣਾ ਮਤਲਬ ਪਾਸੇ ਹਟਾਣਾ ਪਊਗਾ ਜੀ ਵੱਡੀ ਵੱਡੀ ਗੱਲ ਹੈ ਇੱਕ ਬੱਚੇ ਦਾ ਕਰੋਤਵਾਹ ਹੋ ਜਾਣਾ ਇਸ ਤਰ੍ਹਾਂ ਕਿ ਰਾਤ ਤੁਸੀਂ ਤਾਂ ਬਹੁਤ ਔਖੀ ਰਾਤ ਅਸੀਂ ਸੁੱਤੀ ਨਹੀਂ ਜੀ ਨਹੀਂ ਕਿੱਥੇ ਨਹੀਂ ਕਿੱਥੇ ਕਿਤਨਾ ਆਪਣਾ ਕੋਈ ਡਿਮਾਂਡ ਵਗੈਰੇ ਵੀ ਕਿਤੇ ਸੀ ਡਿਮਾਂਡ ਕੀਤੀ ਹੈ ਜੀ ਅੱਜ ਉਹਦੇ ਬਾਰੇ ਵੀ ਦੱਸੋ ਜੀ ਕੀ ਗੱਲਬਾਤ ਹੋਈ ਗੱਲ ਹੋ ਜੀ ਪਹਿਲਾਂ ਤਾਂ ਮਤਲਬ ਅੱਜ ਸਵੇਰੇ ਫੋਨ ਆਇਆ ਸੀ ਤੇ ਸਾਡੀ ਬੱਚੇ ਨਾਲ ਵੀ ਗੱਲ ਕਰਾਤੀ ਤੀ ਕਹਿੰਦੇ ਬੱਚਾ ਤੁਹਾਡਾ ਸਹੀ ਸਲਾਮਤ ਆ ਤੇ ਅਸੀਂ ਤੁਹਾਨੂੰ ਬਾਅਦ ਚ ਕਾਲ ਕਰਾਂਗੇ ਜੋ ਕੁਝ ਵੀ ਗੱਲ ਹੋਊਗੀ ਮੱਚੇ ਨਾਲ ਤੁਸੀਂ ਸਾਡੀ ਗੱਲ ਨਹੀਂ ਕਰਾਤੀ ਤੇ ਫੇਰ ਕਹਿੰਦੇ ਵੀ ਪੁਲਿਸ ਨੂੰ ਤੁਸੀਂ ਰੋਕੋ ਵੀ ਪੁਲਿਸ ਬਹੁਤ ਪਿੱਛਾ ਕਰ ਰਹੀ ਆ ਸਾਡਾ ਤੇ ਜੇ ਨਹੀਂ ਰੋਕੋਗੇ ਤਾਂ ਤੁਹਾਡੇ ਬੱਚੇ ਦਾ ਨੁਕਸਾਨ ਹੋ ਸਕਦਾ ਤੇ ਚਲੋ ਅਸੀਂ ਵੀ ਕਿਹਾ ਜੀ ਰੋਕ ਲਿਆ ਜਾਵੇ ਸਾਨੂੰ ਵੀ ਡਰ ਸੀ ਬੱਚਾ ਕਿਤੇ ਮਤਲਬ ਨੁਕਸਾਨ ਨਾ ਹੋ ਜੇ ਬੱਚੇ ਦਾ ਅਸੀਂ ਵੀ ਕਿਹਾ ਵੀ ਪੁਲਿਸ ਨੂੰ ਵੀ ਬੰਦ ਕਰ ਦਿਓ ਕੰਮ ਸਾਡਾ ਐਸਲੋਟ ਬੱਚੇ ਦਾ ਨੁਕਸਾਨ ਨਾ ਹੋ ਜੇ ਜਦੋਂ ਕਿਨੈਪਰ ਤੁਹਾਡੇ ਘਰੇ ਪਹੁੰਚੇ ਉਹ ਤੋਂ ਬੱਚਾ ਖੇਡ ਰਿਹਾ ਸੀ ਘਰ ਦੇ ਵਿੱਚ ਹਾਂਜੀ ਇੱਥੇ ਖੇਡ ਰਿਹਾ ਸੀ ਬੱਸ ਆਹ ਸ਼ਟਰ ਕੋਲੇ ਉਹਦੇ ਬਾਰੇ ਵੀ ਦੱਸੋ ਜੀ ਥੋੜਾ ਕਿਵੇਂ ਕਿਵੇਂ ਸੀ ਕਿੱਥੇ ਕਿੱਥੇ ਤੱਕ ਪਿੱਛਾ ਕੀਤਾ ਜੀ ਉਹਨਾਂ ਦਾ ਅਸੀਂ ਜੀ ਉਹਨਾਂ ਦਾ ਮਲੇਰ ਕੋਟਲੇ ਜਿਹੜੀ ਖੰਨਾ ਰੋਡ ਆ ਡਰੇਨ ਜਾ ਕੇ ਉੱਥੇ ਤੱਕ ਪਿੱਛਾ ਕੀਤਾ ਵਾ ਦੇਖਣ ਦੇ ਵਿੱਚ ਆਇਆ ਸੀ ਕਿ ਮੰਜੇ ਦੇ ਉੱਤੇ ਤੁਹਾਡੇ ਮਿਰਚਾ ਵੀ ਸੀ ਕੀ ਕਿ ਕਿਨੈਪਰ ਲੈ ਕੇ ਆਏ ਸੀ ਹਾਂਜੀ ਉਹੀ ਲੈ ਕੇ ਆਏ ਨੇ ਇੱਥੇ ਉਹਨਾਂ ਦੀ ਦੁਨੀਆ ਨੇ ਇੱਕ ਚਾਕੂ ਵੀ ਢੀਗਿਆ ਆ ਜੀ ਤੇ ਲਾਸਟ ਵਿੱਚ ਕੀ ਮੈਸੇਜ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਆਪ ਜੀ ਹੋਰ ਮੈਸੇਜ ਜੀ ਅਸੀਂ ਦਾਤ ਮਤਲਬ ਆ ਪੰਜਾਬ ਪੁਲਿਸ ਦੇ ਪ੍ਰਸ਼ਾਸਨ ਤੇ ਬਹੁਤ ਧੰਨਵਾਦੀ ਹਾਂ ਜੀ ਜਿਨ੍ਹਾਂ ਨੇ ਸਾਡਾ ਬੱਚਾ ਸਹੀ ਸਲਾਮਤ ਬਹੁਤ ਮਿਹਨਤ ਨਾਲ ਮਤਲਬ ਸਾਡੇ ਘਰ ਪਹੁੰਚਾ ਹਾਂਜੀ ਗੱਜਨ ਮਾਜਰਾ ਸਾਹਿਬ ਤੁਸੀਂ ਕੀ ਸਾਡੇ ਨਾਲ ਬੱਚਾ ਸ਼ੇਅਰ ਕਰਨਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਜਿਹੜੀ ਅਤ ਮਾਰੀ ਘਟਨਾ ਜਿਹੜੇ ਕਿਡਨੈਪਰ ਨੇ ਇੰਨੇ ਫੁੱਲਾਂ ਵਰਗੇ ਬੱਚੇ ਨੂੰ ਲੈ ਕੇ ਗਏ ਤੇ ਉਸ ਦੇ ਫੈਮਿਲੀ ਦਾ ਰਿਸ਼ਤਰ ਦਾ ਬੱਚਿਆਂ ਦਾ ਪੂਰੇ ਪੰਜਾਬ ਦੀ ਸਾਰੀ ਸੰਗਤ ਦਾ ਜਨਤਾ ਦਾ ਦਿਲ ਦੁਖਾਇਆ ਉਹਦਾ ਮਤਲਬ ਬਹੁਤ ਜ਼ਿਆਦਾ ਸਤਵੇਂ ਵਾਲੀ ਗੱਲ ਸੀ ਦੂਜੀ ਮੈਂ ਵਿਸ਼ੇਸ਼ ਤੌਰ ਤੇ ਸਾਡੀ ਪੰਜਾਬ ਪੁਲਿਸ ਸਾਡੇ ਡੀਜੀਪੀ ਸਾਹਿਬ ਸਾਡੇ ਮੁੱਖੰਤਰੀ ਸਾਹਿਬ ਐਸਐਸਪੀ ਖੰਨਾ ਜੋਤੀ ਜੱਦਵ ਜੀ ਐਸਐਸਪੀ ਗਗਨ ਜੀ ਜਿਨ੍ਹਾਂ ਨੇ ਸਾਰੀ ਰਾਤ ਇੱਕ ਪਲ ਵੀ ਸ਼ੌਕੇ ਨਹੀਂ ਵਿਖਿਆ ਮੈਨੂੰ ਮੇਰੇ ਨਾਲ ਟੱਚ ਸੀਗੇ ਜੇ ਜਦੋਂ ਮੈਂ ਚੰਡੀਗੜ੍ਹ ਤੋਂ ਆ ਰਿਹਾ ਸੀ ਇਹ ਖਬਰ ਮੈਨੂੰ ਕਰੀਬ ਯਰਗਪਿੰਡ ਦੇ ਨੇੜੇ ਮਿਲੀ ਰਤਨਪਾਲ ਨੇ ਮੈਨੂੰ ਫੋਨ ਕੀਤਾ ਉਸੇ ਮਿੰਟ ਮੈਂ ਐਸਐਸਪੀ ਖੰਨਾ ਐਸਐਸਪੀ ਮਿਲੇ ਕੋਲਰ ਕੀਤਾ ਕਿਉਂਕਿ ਇੱਥੋਂ ਬੱਚੇ ਨੂੰ ਲੈ ਕੇ ਉਹ ਕਰੀਬ ਰਾੜਵਾ ਨਗਰਾ ਸਾਡੇ ਲੱਗੇ ਇੱਥੋਂ ਹੀ ਉੱਥੇ ਨੂੰ ਗਏ ਉਹਨਾਂ ਨਾਲ ਛੋਟੇ ਬੱਚੇ ਦੇ ਮਗਰ ਗਏ ਉਸ ਦਿਵਾਦ ਉਹਨਾਂ ਨੂੰ ਪਤਾ ਨਹੀਂ ਲੱਗਿਆ ਤੇ ਮੈਨੂੰ ਇਹ ਯਾਦ ਆ ਕਿ ਜਦੋਂ ਮੈਂ ਫੋਨ ਗਗਨਜੀਤ ਨੂੰ ਕਰਿਆ ਤਾਂ ਐਤੇ ਟਾਈਮ ਬਸ ਫੋਨ ਵੀ ਵਿੱਚੇ ਛੱਡ ਕੇ ਉਹਨਾਂ ਨੇ ਤੁਰੰਤ ਕਾਰਵਾਈ ਸਟਾਰਟ ਕੀਤੀ ਫੋਰਸਾਂ ਲਾਈਆਂ ਐਸਐਸਪੀ ਖੰਨਾ ਨੇ ਸਾਰੀਆਂ ਫੋਰਸਾਂ ਲਾਈਆਂ ਤੇ ਅੱਗੇ ਅਗਲੇ ਆਹਲਾ ਅਫਸਰਾਂ ਨਾਲ ਉਹਨਾਂ ਨੇ ਗੱਲ ਕੀਤੀ ਤੇ 24 ਘੰਟੇ ਦੇ ਅੰਦਰ ਅੰਦਰ ਜਿਹੜੀ ਸਾਡੇ ਬੱਚੇ ਨੂੰ ਸਾਨੂੰ ਮੋੜ ਦਿੱਤਾ ਅਸੀਂ ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦੇਣ ਸਾਡੇ ਕੋਲ ਸ਼ਬਦ ਨਹੀਂ ਵਿੱਚ ਕਿੰਨਾ ਸ਼ਬਦਾਂ ਦੇ ਨਾਲ ਉਹਨਾਂ ਅਫਸਰਾਂ ਦਾ ਧੰਨਵਾਦ ਕਰ ਸਕੀਏ ਜਿਨ੍ਹਾਂ ਨੇ ਇੱਕ ਮਾਂ ਨੂੰ ਪੁੱਤ ਮੋੜਿਆ ਇੱਕ ਪਿੰਡ ਨੂੰ ਇੱਕ ਪੰਜਾਬੀਆਂ ਨੂੰ ਇੱਕ ਬੱਚਾ ਮੋੜਿਆ ਜਿਹਦਾ ਕਿ ਹੱਥ ਦਾ ਘੜਦਾ ਸੀ ਇਸ ਮੈਟਰ ਦੇ ਨਾਲ ਸੰਬੰਧਤ ਹੋਰ ਜਿਹੜੀ ਜਾਣਕਾਰੀ ਹੈ ਜੀ ਪਤਾ ਨਹੀਂ ਕਿ ਕੰਪਲੀਟ ਕੀਤਾ ਗਿਆ ਹੈ ਇਹ ਜਾਣਕਾਰੀ ਹਜੇ ਪੁਲਿਸ ਨੇ ਪੂਰਨ ਤੌਰ ਤੇ ਉਹ ਅਫਸਰਾਂ ਨੂੰ ਪਤਾ ਉਹਨਾਂ ਬਾਰੇ ਮੇਰੇ ਕੋਲੇ ਪੂਰੀ ਇਨਫੋਰਮੇਸ਼ਨ ਨਹੀਂ ਉਹ ਸਾਨੂੰ ਦੱਸਣਗੇ মিডিਆ ਨੂੰ ਦੱਸਣਗੇ ਥੋੜੇ ਟਾਈਮ ਦੇ ਵਿੱਚ ਉਹ ਸ਼ਾਇਦ মিডিਆ ਦੇ ਰੂਬਰੂ ਹੋਣ ਵਾਲੇ ਨੇ ਤੇ ਅਸਲੀ ਜੇ ਦੀ ਸਾਰੀ ਦੀ ਆਪਰੇਸ਼ਨ ਕੀਤਾ ਉਹ ਤਾਂ ਆਹ ਲ ਅਫਸਰਾਂ ਨੂੰ ਪਤਾ ਹੁੰਦਾ ਉਹੀ ਦੱਸ ਸਕਦੇ ਐਮਐਲਏ ਸਾਹਿਬ ਜੀ ਦਾ ਇੰਨਾ ਵਧੀਆ ਆਪਰੇਸ਼ਨ ਕੀਤਾ ਜੀ ਪੁਲਿਸ ਨੇ ਇਹਦੇ ਨਾਲ ਕੀ ਮੈਸੇਜ ਗਿਆ ਜੀ ਪੰਜਾਬ ਦਾ ਨਹੀਂ ਬਿਲਕੁਲ